ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਤੁਹਾਡੇ ਨਾਲ ਜਿਸ ਵਿਸ਼ੇ ਤੇ ਚਰਚਾ ਕਰਾਂਗੇ, ਉਹ ਵਿਸ਼ਾ ਹੈ ਆਪਾਂ ਆਪਣੇ ਵੱਲ ਹਰ ਇੱਕ ਨੂੰ ਅਟਰੈਕਟ ਕਿੰਜ ਕਰ ਸਕਦੇ ਹਾਂ। ਮਤਲਬ ਦੋਸਤੋ, ਅੱਜ ਦੇ ਸਮੇਂ ਵਿੱਚ ਹਰ ਕੋਈ ਦੂਜੇ ਦਾ ਆਪਣੇ ਵੱਲ ਧਿਆਨ ਖਿੱਚਣਾ ਚਾਹੁੰਦਾ। ਹਰ ਕੋਈ ਚਾਹੁੰਦਾ ਕਿ ਮੈਂ ਖਾਸ ਲੱਗਾਂ ਤੇ ਸਾਰੇ ਮੇਰੇ ਵੱਲ ਖਿੱਚੇ ਆਉਣ, ਭੱਜੇ ਆਉਣ, ਦੌੜੇ ਆਉਣ। ਇਸ ਕਰਕੇ ਉਹ ਤਰ੍ਹਾਂ ਤਰ੍ਹਾਂ ਦੇ ਆਪਣੇ ਵਿੱਚ ਗੁਣ ਵਿਕਸਿਤ ਕਰਨ ਦੀ ਕੋਸ਼ਿਸ਼ ਕਰਦਾ। ਪਰ ਇਹ ਕੋਈ ਬਾਹਰੀ ਦਿਖਾਵੇ ਨਾਲ ਤੁਸੀਂ ਕਿਸੇ ਨੂੰ ਆਕਰਸ਼ਿਤ ਨਹੀਂ ਕਰ ਸਕਦੇ। ਇਹ ਅੰਦਰੂਨੀ ਆ, ਤੁਹਾਡਾ ਵਿਵਹਾਰ, ਤੁਹਾਡਾ ਗੱਲ ਕਰਨ ਦਾ ਸਲੀਕਾ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਸੁਭਾਅ ਨੂੰ ਖਾਸ ਬਣਾਉਂਦੀਆਂ, ਤੁਹਾਡੇ ਵਿਅਕਤੀਤਵ ਨੂੰ ਪ੍ਰਭਾਵਸ਼ਾਲੀ ਬਣਾਉਂਦੀਆਂ। ਸੋ ਅੱਜ ਆਪਾਂ ਤੁਹਾਡੇ ਨਾਲ ਇਹੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੁਝ ਨੁਸਖੇ, ਕੁਝ ਤਰੀਕੇ ਤੇ ਕੁਝ ਨੁਕਤੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਹਮੇਸ਼ਾ ਖੁਸ਼ ਰੱਖੋ। ਜਦ ਵੀ ਤੁਸੀਂ ਕਿਸੇ ਨੂੰ ਮਿਲਦੇ ਹੋ ਤਾਂ ਖੁੱਲ੍ਹ ਕੇ ਹੱਸ ਕੇ ਗੱਲ ਕਰੋ। ਹਰ ਹਮੇਸ਼ਾ ਦਿਲਬਰ ਬੰਦਾ ਹਰ ਇੱਕ ਦੀ ਜ਼ੁਬਾਨ ਤੇ ਚੜ੍ਹ ਜਾਂਦਾ, ਹਰ ਇੱਕ ਦੇ ਮਨ ਵਿੱਚ ਵਸ ਜਾਂਦਾ, ਕਿਉਂਕਿ ਇਹ ਸਲੀਕਾ ਗਾ। ਇਸ ਦਾ ਮਤਲਬ ਇਹ ਨਹੀਂ ਤੁਸੀਂ ਹੀ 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 ਕਰੀ ਜਾਓ। ਇਹਦਾ ਮਤਲਬ ਇੱਕ ਸਲੀਕੇ ਵਿੱਚ ਆਪਣੇ ਚਿਹਰੇ ਤੇ ਇੱਕ ਐਦਾਂ ਦੇ ਹਾਵ ਭਾਵ ਰੱਖਣ ਰੱਖੋ ਜਿਹੜੇ ਤੁਹਾਨੂੰ ਹੀ ਨਹੀਂ ਪ੍ਰੇਰਿਤ ਕਰਨ, ਬਲਕਿ ਨਾਲ ਵਾਲੇ ਨੂੰ ਵੀ ਇੱਕ ਚੜ੍ਹਦੀ ਕਲਾ ਦੇਣ। ਉਹਨੂੰ ਤੁਹਾਡਾ ਉਹ ਹੱਸਣ ਦਾ ਅੰਦਾਜ਼ ਪਸੰਦ ਆਵੇ, ਬਲਕਿ ਉਸਨੂੰ ਇਹ ਮਹਿਸੂਸ ਹੋਵੇ ਬੰਦਾ ਕਾਫੀ ਮਿਲਣਸਾਰ ਹੈ। ਕਿਉਂਕਿ ਜਿੰਨਾ ਚਿਰ ਤੁਹਾਡੇ ਵਿੱਚ ਮਿਲਣਸਾਰ, ਮਿਲਣ ਵਾਲੇ ਚੰਗੇ ਗੁਣ ਨਹੀਂ ਹੋਣਗੇ, ਓਨਾ ਚਿਰ ਤੁਸੀਂ ਕਿਸੇ ਨੂੰ ਆਪਣੇ ਵੱਲ ਖਿੱਚ ਨਹੀਂ ਸਕਦੇ। ਕਿਉਂਕਿ ਜੇ ਅੱਗੇ ਤੋਂ ਤੁਸੀਂ ਤਿਉੜੀਆਂ ਲੈ ਕੇ ਅਗਲੇ ਦੇ ਸਾਹਮਣੇ ਜਾਂ ਅਗਲੇ ਨਾਲ ਗੱਲ ਕਰੋਗੇ, ਗੁੱਸੇ 'ਚ ਗੱਲ ਕਰੋਗੇ, ਰੋਹਬ 'ਚ ਗੱਲ ਕਰੋਗੇ, ਤਾਂ ਕੋਈ ਤੁਹਾਨੂੰ ਸੁਣੇਗਾ ਨਹੀਂ। ਕਿਉਂਕਿ ਅੱਜ ਕੱਲ੍ਹ ਦੋਸਤੋ ਸਮਾਂ ਹੀ ਕਿਹੜਾ, ਕੌਣ ਕਿਸੇ ਦਾ ਰੋਹਬ ਝੱਲਦਾ। ਸੋ ਸਲੀਕਾ ਵਿਵਹਾਰ ਇਵੇਂ ਦਾ ਰੱਖੋ ਕਿ ਸਾਰੇ ਤੁਹਾਡੇ ਵੱਲ ਖਿੱਚੇ ਜਾਣ। ਸਭ ਤੋਂ ਖਾਸ ਤੁਹਾਡਾ ਗੁਣ ਹੈ, ਤੁਹਾਡੀ ਖੂਬਸੂਰਤੀ ਦਾ ਸਭ ਤੋਂ ਵੱਡਾ ਰਾਜ਼ ਹੈ ਤੁਹਾਡਾ ਹਾਸਾ। ਸੋ ਇੱਕ ਸਲੀਕੇ ਵਿੱਚ ਹੱਸ ਕੇ ਤੁਸੀਂ ਹਰ ਗੱਲਬਾਤ ਨੂੰ ਇੱਕ ਸੌਖੀ ਜਿਹੀ ਬਣਾ ਸਕਦੇ ਹੋ। ਨੰਬਰ ਦੋ ਤੇ ਆਪਾਂ ਚਰਚਾ ਕਰਾਂਗੇ, ਖੁਦ ਤੇ ਭਰੋਸਾ ਰੱਖੋ। ਦੋਸਤੋ, ਸਭ ਨੂੰ ਸਾਨੂੰ ਆਪਣੇ ਆਪ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਆਪਣੇ ਆਪ ਦੇ ਨਹੀਂ, ਤੁਸੀਂ ਤੀਜੇ ਬੰਦੇ ਦੇ ਕੀ ਹੋਣਾ। ਸਭ ਤੋਂ ਪਹਿਲਾਂ ਆਪਣੇ ਆਪ ਤੇ ਭਰੋਸਾ ਰੱਖੋ, ਮੈਂ ਇਹ ਕਰ ਸਕਦਾ ਹਾਂ, ਇਹ ਮੈਂ ਹੀ ਕਰ ਸਕਦਾ। ਇਹ ਤੁਹਾਡਾ ਅਹੰਕਾਰ ਹੈ। ਇਸ ਲਈ ਆਪਣੇ ਆਪ ਨੂੰ ਇਹ ਨਾ ਕਹੋ ਮੈਂ ਇਹ ਨਹੀਂ ਕਰ ਸਕਦਾ। ਇਹ ਚੀਜ਼ਾਂ ਤੁਹਾਨੂੰ ਨਕਾਰਾਤਮਕ ਬਣਾਉਣਗੀਆਂ ਤੇ ਨਾ ਹੀ ਇਸ ਨਾਲ ਤੁਸੀਂ ਚੰਗਾ ਕੋਈ ਪ੍ਰਭਾਵ ਸਿਰਜ ਸਕਦੇ ਹੋ। ਆਪਣੇ ਆਪ ਨੂੰ ਇਸ ਲਈ।
ਦੂਜਿਆਂ ਨੂੰ ਵੀ ਸੁਣਨਾ ਚਾਹੀਦਾ ਹੈ। ਅਗਲਾ ਪੁਆਇੰਟ ਹੈ ਆਪਣਾ ਦੂਜਿਆਂ ਨੂੰ। ਜਦੋਂ ਤੂੰ ਦੋ, ਤਿੰਨ, ਚਾਰ ਬੰਦਿਆਂ 'ਚ ਬੈਠਾ, ਸਿਰਫ ਇਹ ਨਹੀਂ ਕਿ ਆਪਣੇ ਆਪ ਨੂੰ ਹੀ ਅਗਲੇ ਦੇ ਸਾਹਮਣੇ ਪੇਸ਼ ਕਰੀ ਜਾ ਜਾਂ ਆਪਣੀ ਹੀ ਵਡਿਆਈ ਕਰੀ ਜਾ, ਸਾਹਮਣੇ ਵਾਲੇ ਦੀ ਨਿੰਦਾ ਕਰੀ ਜਾ। ਤੁਹਾਡੀ ਬੋਲ ਚਾਲ ਵਿੱਚ ਇੱਕ ਲਿਆਕਤ ਹੋਣੀ ਚਾਹੀਦੀ ਹੈ, ਤੁਹਾਨੂੰ ਗੱਲ ਕਰਨ ਦਾ ਇੱਕ ਸਲੀਕਾ ਹੋਣਾ ਚਾਹੀਦਾ ਹੈ। ਗੱਲ ਸੁਣ, ਉਸ ਤੋਂ ਬਾਅਦ ਹੀ ਕੋਈ ਜਵਾਬ ਦੇ। ਇਸ ਲਈ ਸੁਣਨ ਸਮਰੱਥਾ ਆਪਣੀ ਸਭ ਤੋਂ ਤੇਜ਼ ਕਰ, ਕਿਉਂਕਿ ਸੁਣਨ ਵਾਲੇ ਇਨਸਾਨ ਵਿੱਚ ਸਭ ਤੋਂ ਜ਼ਿਆਦਾ ਸਬਰ ਹੁੰਦਾ ਤੇ ਉਹ ਹਰ ਇੱਕ ਦਾ ਹਰਮਨ ਪਿਆਰਾ ਹੋ ਨਿਬੜਦਾ, ਕਿਉਂਕਿ ਉਹ ਇੱਕ ਨਹੀਂ ਬਹੁਤੇ ਲੋਕਾਂ ਦੇ ਦੁੱਖ ਸੁੱਖ ਵੀ ਸੁਣਦਾ ਤੇ ਉਹਨਾਂ ਤੇ ਸੁਣ ਕੇ ਉਸ ਤੋਂ ਬਾਅਦ ਕੋਈ ਪ੍ਰਤੀਕਿਰਿਆ ਦਿੰਦਾ। ਸੋ ਇਹ ਨਹੀਂ ਹਰ ਮਹਿਫਲ ਵਿੱਚ ਜਿੱਥੇ ਬੈਠੇ ਹੋ ਤੁਸੀਂ ਆਪਣੇ ਹੀ ਬੋਲ ਉਚਾਰੀ ਜਾਓ, ਬੋਲੀ ਜਾਓ, ਸਾਹਮਣੇ ਵਾਲੇ ਨੂੰ ਬੋਲਣ ਦਾ ਮੌਕਾ ਹੀ ਨਾ ਦਿਓ। ਇਹ ਚੀਜ਼ ਬਹੁਤ ਹੀ ਹਾਸੋਹੀਣ ਲੱਗਦੀ ਹੈ ਤੇ ਸਾਹਮਣੇ ਵਾਲਾ ਤੁਹਾਡੇ ਤੋਂ ਅੱਕ ਜਾਂਦਾ ਹੈ, ਕਿਉਂਕਿ ਹਰ ਇਨਸਾਨ ਆਪਣੀ ਕਦਰ ਚਾਹੁੰਦਾ ਹੈ ਦੋਸਤੋ, ਫਿਰ ਹੀ ਤੁਹਾਡੇ ਨਾਲ ਗੱਲਬਾਤ ਵਿੱਚ ਦਿਲਚਸਪੀ ਲਵੇਗਾ। ਸੋ ਆਪਣਾ ਅਗਲਾ ਪੁਆਇੰਟ ਹੈ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖੋ, ਚੰਗੇ ਕੱਪੜੇ ਪਾਓ। ਇਹਦਾ ਮਤਲਬ ਇਹ ਨਹੀਂ ਤੁਸੀਂ ਮਹਿੰਗੇ ਵਸਤਰ ਪਾਓ, ਤੁਸੀਂ ਸਧਾਰਨ ਕੱਪੜਿਆਂ ਨਾਲ ਸਭ ਨੂੰ ਆਪਣੇ ਵੱਲ ਖਿੱਚਿਤ ਕਰ ਸਕਦੇ ਹੋ, ਕਿਉਂਕਿ ਜੋ ਰੌਣਕ ਸਾਦਗੀ ਵਿੱਚ ਹੈ ਉਹ ਮਹਿੰਗੇ ਲਿਬਾਸਾਂ ਵਿੱਚ ਨਹੀਂ। ਕਈ ਇਨਸਾਨ ਲੱਖਾਂ ਦੇ ਕੱਪੜਿਆਂ ਵਿੱਚ ਵੀ ਹਾਸੋਹੀਣਾ ਲੱਗਦਾ ਹੈ ਤੇ ਕੋਈ ਇਨਸਾਨ ਸੌ ਰੁਪਈਏ ਦੇ ਕੱਪੜੇ ਵਿੱਚ ਵੀ ਲੱਖਾਂ ਦਾ ਲੱਗਦਾ ਹੈ। ਇਹ ਪ੍ਰਭਾਵ ਆ ਜਿਹੜੇ ਤੁਹਾਡੇ ਕਿਰਦਾਰ ਨੇ ਸਿਰਜਣੇ ਨੇ, ਇਹਦੇ ਵਿੱਚ ਮਹਿੰਗੇ ਸਸਤੇ ਦਾ ਕੋਈ ਰੋਲ ਨਹੀਂ। ਸੋ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖੋ ਆਪਣੀ ਬੋਲਬਾਣੀ ਦੀ ਤਰ੍ਹਾਂ। ਅੱਗੇ ਦੋਸਤੋ ਆਪਾਂ ਜ਼ਿਕਰ ਕਰਾਂਗੇ ਹੈ, ਜਿਵੇਂ ਦੇ ਹੋ ਆਪਣੇ ਆਪ ਨੂੰ ਉਂਝ ਹੀ ਪੇਸ਼ ਕਰੋ। ਕੋਈ ਨਕਲੀ ਬੋਲਚਾਲ ਜਾਂ ਉਸ ਟਾਈਮ ਉਂਝ ਤੁਸੀਂ ਹੋ, ਆਪਣੇ ਵਿਅਕਤੀਤਵ ਤੋਂ ਪਿੱਛੇ ਹਟ ਕੇ ਆਪਣੇ ਆਪ ਨੂੰ ਕੋਈ ਹੋਰ ਰੂਪ ਰੇਖਾ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਹ ਤੁਹਾਡੀ ਨਕਲੀ ਚੀਜ਼ ਜਲਦੀ ਹੀ ਫੜੀ ਜਾਂਦੀ ਹੈ। ਇਸ ਲਈ ਤੁਸੀਂ ਮਜ਼ਾਕ ਦੇ ਪਾਤਰ ਬਣਦੇ ਹੋ, ਸਾਹਮਣੇ ਵਾਲਾ ਵੀ ਤੁਹਾਡੇ ਮਜ਼ਾਕ ਉਡਾਉਂਦਾ ਹੈ। ਇਸ ਲਈ ਜਿਵੇਂ ਦੇ ਹੋ ਉਵੇਂ ਰਹੋ, ਆਪਣਾ ਅਸਲ ਕਦੇ ਛੁਪਾਓ ਨਾ, ਕਿਉਂਕਿ ਦੋਸਤੋ ਆਪਾਂ ਸਭ ਨੂੰ ਤਦ ਹੀ ਚੰਗੇ ਲੱਗਦੇ ਹਾਂ ਜਦ ਆਪਾਂ ਸਹੀ ਤੇ ਸੱਚੇ ਜਿਹੇ ਹਾਂ, ਜੋ ਆਪਣੇ ਅੰਦਰ ਆ ਜਾਂ ਜਿਵੇਂ ਦੇ ਆਪਾਂ ਹੈਗੇ ਆ। ਜੇ ਆਪਾਂ ਆਪਣੇ ਆਪ ਨੂੰ ਉਸੇ ਤਰ੍ਹਾਂ ਪੇਸ਼ ਕਰਦੇ ਹਾਂ ਤਾਂ ਸਾਡੇ ਵਿਅਕਤੀਤਵ ਵਿੱਚ ਹੀ ਨਿਖਾਰ ਨਹੀਂ ਆਉਂਦਾ, ਬਲਕਿ ਸਾਹਮਣੇ ਵਾਲੇ ਦੀ ਨਿਗਾਹ ਵਿੱਚ ਵੀ ਸਾਡੀ ਇੱਜ਼ਤ ਬਣਦੀ ਹੈ। ਸੋ ਆਪਣੇ ਆਪ ਨੂੰ ਪ੍ਰਭਾਵਸ਼ਾਲੀ ਬਣਾਉਣਾ ਤਾਂ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖੋ, ਆਪਣੇ ਵਿਚਾਰਾਂ ਨੂੰ ਚੰਗਾ ਰੱਖੋ, ਆਪਣੇ ਆਪ ਨੂੰ ਨਕਲੀ ਪੁਣੇ ਤੋਂ ਬਚਾ ਕੇ ਰੱਖੋ ਤੇ ਚੰਗਾ ਜੋ ਹੋ ਉਵੇਂ ਦੇ ਹੀ ਆਪਣੇ ਆਪ ਨੂੰ ਸਭ ਦੇ ਸਾਹਮਣੇ ਪੇਸ਼ ਕਰੋ। ਹੋਰ ਤੁਸੀਂ ਜਿਸ ਵੀ ਇਨਸਾਨ ਨੂੰ ਜਾਂ ਜਿਸ ਵੀ ਮੰਡਲੀ ਨੂੰ ਜਾਂ ਜਿਸ ਨੂੰ ਵੀ ਆਪਣੇ ਵੱਲ ਆਕਰਸ਼ਿਤ ਕਰਨਾ ਚਾਹੁੰਦੇ ਹੋ, ਆਪਣੇ ਕੰਮਾਂ ਕਾਰਾਂ ਵਿੱਚ ਆਕਰਸ਼ਿਤ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੁਣਾਓ ਨਾ, ਉਹਨੂੰ ਸੁਣੋ, ਕਿਉਂਕਿ ਜੋ ਇਨਸਾਨ ਸਾਹਮਣੇ ਵਾਲਾ ਕਹਿਣਾ ਚਾਹੁੰਦਾ, ਉਸ ਤੋਂ ਬਾਅਦ ਹੀ ਤੁਸੀਂ ਕੁਝ ਸੋਚ ਵਿਚਾਰ ਕਰ ਸਕਦੇ ਹੋ। ਉਸ ਦੇ ਵਿਚਾਰ ਸੁਣੋਗੇ ਤਦ ਹੀ ਤੁਹਾਨੂੰ ਤੁਹਾਡੇ ਬਾਰੇ ਉਸ ਦੇ ਲਹਿਜੇ, ਵਿਚਾਰ ਤੇ ਸੋਚ ਦਾ ਚੰਗਾ ਪਤਾ ਲੱਗੇਗਾ। ਇਸ ਲਈ ਸੁਣਨ ਦੀ ਆਦਤ ਇਸ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰਦੀ ਹੈ। ਤੁਹਾਡੇ ਵਿਅਕਤੀਤਵ ਨੂੰ ਖਾਸ ਪ੍ਰਭਾਵਸ਼ਾਲੀ ਉਲੀਕਣ ਵਿੱਚ ਸਭ ਤੋਂ ਵੱਡਾ ਰੋਲ ਆ ਤੁਹਾਡੀ ਸੁਣਨ ਸ਼ਕਤੀ ਦਾ। ਜਿੰਨਾ ਤੁਸੀਂ ਸੁਣਦੇ ਹੋ, ਉਨੇ ਤੁਸੀਂ ਸਬਰ 'ਚ ਹੋ। ਜਿੰਨਾ ਤੁਸੀਂ ਚੰਗੇ ਲਫ਼ਜ਼ ਵਰਤਦੇ ਹੋ, ਉਨੇ ਤੁਸੀਂ ਚੰਗੀ ਸੋਚ ਦੇ ਧਨੀ ਹੋ ਤੇ ਜਿੰਨਾ ਆਪਣਾ ਅਸਲ ਪੇਸ਼ ਕਰਦੇ ਹੋ, ਉਨੇ ਤੁਸੀਂ ਖਰੇ ਹੋ। ਸੋ ਦੋਸਤੋ, ਇਹਨਾਂ ਗੱਲਾਂ ਤੋਂ ਇਹੀ ਆਪਾਂ ਤੁਹਾਨੂੰ ਕਵਾਂਗੇ ਕਿ ਆਪਣੇ ਆਪ ਨੂੰ ਪ੍ਰਭਾਵਸ਼ਾਲੀ, ਚੰਗਾ ਜਾਂ ਕਿਸੇ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ ਚਾਹੁੰਦੇ ਹੋ, ਚੰਗੇ ਵਿਵਹਾਰ ਵਾਲੇ, ਚੰਗੇ ਕਿਰਦਾਰ ਵਾਲੇ ਲੱਗਣਾ ਚਾਹੁੰਦੇ ਹੋ, ਤਾਂ ਆਪਣੇ ਆਪ ਨੂੰ ਉਂਝ ਹੀ ਪੇਸ਼ ਕਰੋ ਜਿਵੇਂ ਦੇ ਤੁਸੀਂ ਹੈਗੇ ਹੋ। ਤੇ ਇਹਦੇ ਲਈ ਤੁਹਾਨੂੰ ਵਿਅਕਤੀ ਦੇ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣਾ ਪਵੇਗਾ। ਉਸ ਤੋਂ ਬਾਅਦ ਤੁਸੀਂ ਸਿਰਫ ਆਪਣੀ ਨਹੀਂ ਬਲਕਿ ਆਲੇ ਦੁਆਲੇ ਦੇ ਜੀਵਨ ਵਿੱਚ ਵੀ ਰੌਣਕ ਭਰ ਸਕਦੇ ਹੋ, ਕਿਉਂਕਿ ਇੱਕ ਚੰਗੇ ਸਲੀਕੇ ਬੋਲ ਚਾਲ, ਰਹਿਣ ਸਹਿਣ, ਖਾਣ ਪੀਣ ਵਾਲਾ ਬੰਦਾ ਸਿਰਫ ਆਪਣੇ ਆਪ ਨੂੰ ਹੀ ਨਹੀਂ ਬਲਕਿ ਉਹ ਆਪਣੇ ਨਾਲ ਜੁੜੇ ਲੋਕਾਂ ਦੀਆਂ ਆਦਤਾਂ ਨੂੰ ਵੀ ਸੁਧਾਰ ਦਿੰਦਾ ਹੈ, ਕਿਉਂਕਿ ਉਹਦੇ ਵਿੱਚ ਆਕਰਸ਼ਿਤ ਕਰਨ ਦੇ ਗੁਣ ਹੁੰਦੇ ਨੇ ਤੇ ਉਹ ਆਪਣੇ ਆਕਰਸ਼ਣ ਨਾਲ ਆਲੇ ਦੁਆਲੇ ਨੂੰ ਵੀ ਮੋਹਿਤ ਕਰ ਲੈਂਦਾ ਹੈ। ਸੋ ਦੋਸਤੋ, ਜੇ ਤੁਹਾਨੂੰ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਿਆਰ ਸਤਿਕਾਰ।